ਹਰ ਜਸ ਗਾਇਓ ਸੰਤ ਜਨਾ ਮੇ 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 ਜੋਤ ਜਨਮ ਕੇ ਦੁਖ ਗਵਾਇਓ ਜੋਤ ਜਨਮ ਕੇ ਦੁਖ ਗਵਾਇਓ ਜੋਤਾ ਹੱਥ ਸੋਈ ਮਨ ਪਾਇਓ ਜੋਤਾ ਹੱਥ ਸੋਈ ਮਨ ਪਾਇਓ ਪਤ ਪਾਈ ਵਰ ਬਰਜਾ ਨਾਨਕ ਮਤ ਪਾਈ ਹਰ ਜਸ ਗਾਓ ਸੰਤ ਜੀ ਨਾਮ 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 ਸ੍ਰੀ ਵਾਹਿ ਸਤ ਗੁਰ ਪਰਸਾਦ ਬਿਲਾਉਲ ਮਹਲਾ 5 ਵਾਹ ਯਹੋ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸ ਵਡ ਭਾਗੀ ਪਾਏ ਸਾਗਰ ਸੋਈ ਤਰ ਜੋ ਹਰ ਗੁਣ ਗਾਏ ਸਾਜ ਸੰਗਤ ਕਾ ਸੰਗ ਵਸ ਵਡ ਭਾਗੀ ਪਾਏ ਸੁਣ ਸੁਣ ਜੀਵ ਦਾਸ ਤੁਮ ਬਾਣੀ ਜਨ ਆਖੀ ਪ੍ਰਗਟ ਪਈ ਸਭ ਲੋਹ ਮਹਿ ਸੇਵਕ ਕੀ ਰਾਖੀ ਰਹਾਉ ਅਗਨ ਸਾਗਰ ਤੇ ਕਾਢਿਆ ਪ੍ਰਭ ਜਲਨ ਬੁਝਾਈ ਅਮਰਤ ਨਾਮ ਜਲ ਸੰਚਿਆ ਗੁਰ ਭੈ ਸਹਾਈ ਜਨਮ ਮਰਨ ਦੁਖ ਕਾਟਿਆ ਸੁਖ ਕਾ ਥਾਨ ਪਾਇਆ ਕਾਟੀ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣੋ ਅਵਰ ਕਸ਼ ਸਭ ਪ੍ਰਭ ਕਾ ਹਾਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਤਤ ਕੋਹਿ ਜਾਣੋ ਅਵਰ ਕਛ ਸਭ ਪ੍ਰਵਕ ਹਾਥ ਸਰਬ ਸੂਖ ਨਾਨਕ ਪਾਏ ਸੰਗ ਸੰਤਨ ਸਾਥ